ਆਪਦਾ ਇੰਨਾ ਇੰਨਾ ਪਾਰਟ ਆਪਦਾ ਕੱਢਿਆ, ਦਸਵੰਦ ਕੱਢਿਆ, ਬਹੁਤ ਹੋ ਜਾਣਾ।
ਔਲਖ ਸਾਹਿਬ, ਇੱਕ ਵੀਡੀਓ ਵਾਇਰਲ ਹੋ ਰਹੀ ਜਿਸ 'ਚ ਤੁਸੀਂ ਲੜਕੀ ਨੂੰ, ਬੇਹੋਸ਼ ਲੜਕੀ ਹੋਈ ਆ, ਉਹਨੂੰ ਲੈ ਕੇ ਜਾ ਰਹੇ ਹੋ।
ਉਹ ਯਾਰ ਬੱਚੀ ਇੱਕ ਨਾ, ਉਹ ਵੀ ਸੁਣੋ ਗੱਲ ਕੀ ਹੋਈ। ਉਹ ਆਪਣਾ ਅਮਨ ਰੰਧਾਵਾ ਸਾਹਿਬ, ਉਹ ਨਾ ਬੱਚੀ ਐਕਸੀਡੈਂਟ ਹੋਇਆ ਹੋਇਆ ਸੀ, ਅਸੀਂ ਜਾ ਰਹੇ, ਮੇਰੇ ਵਾਇਰਲੈਸ ਤੇ ਮੈਸੇਜ ਆ ਗਿਆ ਅੱਗੋਂ ਸਿਕਿਉਰਿਟੀ ਵਾਲੀ ਗੱਡੀ ਦਾ ਵੀ ਭਾਜੀ ਇੱਕ ਐਕਸੀਡੈਂਟ ਹੋਇਆ, ਕੀ ਕਰਨਾ? ਮੈਂ ਯਾਰ ਗੱਡੀ ਰੋਕੋ। ਉਹ ਬੱਚੀ ਦਾ ਸਿਰ ਤੇ ਵੀ ਸੱਟ ਸੀ, ਇੱਥੇ ਬਲੱਡ ਸੀ ਤੇ ਉਹਨੂੰ ਨਾ ਆ ਦੰਦਾਂ ਜੋੜਨ ਨੂੰ ਕੀ ਆ, ਹਾਂ ਤਮ ਤਾਂ ਆ ਮੇਰਾ ਯਾਰ ਇਹ ਪਵਾਦ ਤੋਂ ਆ, ਇਹ ਤਮ ਸਕੜ ਸਾਡੇ ਦੰਦਲ ਕਹਿ ਦਿੰਦੇ ਆ, ਉਹ ਦੰਦਲ ਪਈ ਹੋਈ ਸੀ। ਤੇ ਨਾ ਉਹ ਕੁੜੀ ਨੂੰ ਜਦੋਂ ਚੱਕਿਆ, ਮੈਂ ਚੱਕ ਕੇ, ਕਿਉਂਕਿ ਉਦੋਂ ਅਸੀਂ ਸੀਰੀਅਸ ਸੀ ਵੀ ਇਹਨੂੰ ਹਸਪੀਟਲ ਪਹੁੰਚਾਈਏ। ਉਹ ਜਦੋਂ ਬੇਹੋਸ਼ ਤੋਂ ਉਹਨੂੰ ਹੋਸ਼ ਆਇਆ, ਉਹ ਕਹਿੰਦੀ ਹਾਏ ਹਾਏ ਹਾਏ, Mankirat Aulakh ਨੇ ਮੈਨੂੰ ਚੱਕਿਆ ਏ। ਉਹ ਵਿਚਾਰੀ ਉਹ ਮੈਨੂੰ ਲੱਗਦਾ ਉੱਥੇ ਹੀ ਸਹੀ ਹੋ ਗਈ। ਠੀਕ ਹੈ, ਸੋ ਬੱਚੀ ਸੀ ਦੋ ਹਨਾ, ਤੇ ਆਪਣਾ ਭਾਈਚਾਰਾ ਹੈ, ਬਹੁਤ ਸਾਡੇ ਬੜੀ ਮਾਰਸ਼ਲ ਕੌਮ ਆ ਅਸੀਂ, ਠੀਕ ਆ, ਇੱਕ ਦੂਜੇ ਦਾ ਸਾਥ ਦਿੱਤਾ ਤੇ ਕਾਮਯਾਬ।